ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੜ੍ਹ ਵਧਦੇ ਜਾਣੇ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੜ੍ਹ ਵਧਦੇ ਜਾਣੇ।
ਕੱਲੇ ਕੱਲੇ ਮਾਰ ਨਾ ਖਾਓ।
ਇਕੱਠੇ ਹੋ ਕੇ ਅੱਗੇ ਆਓ।
ਕੱਲੇ ਕੱਲੇ ਮਾਰ ਨਾ ਖਾਓ।
ਇਕੱਠੇ ਹੋ ਕੇ ਅੱਗੇ ਆਓ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭੈਣਾਂ ਰਲੇ ਭਰਾਵਾਂ ਸੰਗ।
ਲੜ ਕੇ ਜਿੱਤੀਏ ਹੱਕੀ ਜੰਗ।
ਭੈਣਾਂ ਰਲੇ ਭਰਾਵਾਂ ਸੰਗ।
ਲੋਕਾਂ ਦੇ ਹੜ੍ਹ ਵਧਦੇ ਜਾਣੇ।
ਭੈਣਾਂ ਰਲੇ ਭਰਾਵਾਂ ਸੰਗ।
ਰਲ ਕੇ ਜਿੱਤੀਏ ਹੱਕੀ ਜੰਗ।
ਭੈਣਾਂ ਰਲੇ ਭਰਾਵਾਂ ਸੰਗ।
ਰਲ ਕੇ ਜਿੱਤੀਏ ਹੱਕੀ ਜੰਗ।
ਜਿਸ ਦਾ ਖੇਤੀ ਵਹੇ ਪਸੀਨਾ,
ਉਹਨਾਂ ਦੇ ਨਾਂ ਹੋਣ ਜ਼ਮੀਨਾਂ।
ਜਿਸ ਦਾ ਖੇਤੀ ਵਹੇ ਪਸੀਨਾ,
ਉਹਨਾਂ ਦੇ ਨਾਂ ਹੋਣ ਜ਼ਮੀਨਾਂ।
ਕਾਬਜ਼ ਮੁਜ਼ਾਰਿਆਂ ਦੀ ਲਲਕਾਰ।
ਉਹ ਸਰਦਾਰੀ ਬੰਨਿਓ ਪਾਰ।
ਕਾਬਜ਼ ਮੁਜ਼ਾਰਿਆਂ ਦੀ ਲਲਕਾਰ।
ਉਹ ਸਰਦਾਰੀ ਬੰਨਿਓ ਪਾਰ।
ਬੱਚਾ ਬੱਚੀ ਝਾਕ ਦਿਆਂਗੇ।
ਜ਼ਮੀਨਾਂ ਤੇ ਕਬਜ਼ੇ ਰੋਕ ਦਿਆਂਗੇ।
ਬੱਚਾ ਬੱਚੀ ਝਾਕ ਦਿਆਂਗੇ।
ਜ਼ਮੀਨਾਂ ਤੇ ਕਬਜ਼ੇ ਰੋਕ ਦਿਆਂਗੇ।
ਭੈਣਾਂ ਰਲੇ ਭਰਾਵਾਂ ਸੰਗ।
ਰਲ ਕੇ ਜਿੱਤੀਏ ਹੱਕੀ ਜੰਗ।
ਭੈਣਾਂ ਰਲੇ ਭਰਾਵਾਂ ਸੰਗ।
ਰਲ ਕੇ ਜਿੱਤੀਏ ਹੱਕੀ ਜੰਗ।
ਜਿਸ ਦਾ ਖੇਤੀ ਵਹੇ ਪਸੀਨਾ,
ਉਹਨਾਂ ਦੇ ਨਾਂ ਹੋਣ ਜ਼ਮੀਨਾਂ।
ਜਿਸ ਦਾ ਖੇਤੀ ਵਹੇ ਪਸੀਨਾ,
ਉਹਨਾਂ ਦੇ ਨਾਂ ਹੋਣ ਜ਼ਮੀਨਾਂ।
ਔਰਤ ਵੀ ਜੇ ਹਿੱਸਾ ਪਾਵੇ,
ਲੋਕ ਲਹਿਰ ਤੇ ਜੋਬਨ ਆਵੇ।
ਔਰਤ ਵੀ ਜੇ ਹਿੱਸਾ ਪਾਵੇ,
ਲੋਕ ਲਹਿਰ ਤੇ ਜੋਬਨ ਆਵੇ।
ਜੀਣਾ ਹੈ ਤਾਂ ਮਰਨਾ ਸਿੱਖੋ।
ਕਦਮ ਕਦਮ ਤੇ ਲੜਨਾ ਸਿੱਖੋ।
ਜੀਣਾ ਹੈ ਤਾਂ ਮਰਨਾ ਸਿੱਖੋ।
ਕਦਮ ਕਦਮ ਤੇ ਲੜਨਾ ਸਿੱਖੋ।
ਜਿਸ ਦਾ ਖੇਤੀ ਵਹੇ ਪਸੀਨਾ,
ਉਹਨਾਂ ਦੇ ਨਾਂ ਹੋਣ ਜ਼ਮੀਨਾਂ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੜ੍ਹ ਵਧਦੇ ਜਾਣੇ।
ਬੱਚਾ ਬੱਚੀ ਝਾਕ ਦਿਆਂਗੇ।
ਜ਼ਮੀਨਾਂ ਤੇ ਕਬਜ਼ੇ ਰੋਕ ਦਿਆਂਗੇ।
ਬੱਚਾ ਬੱਚੀ ਝਾਕ ਦਿਆਂਗੇ।
ਜ਼ਮੀਨਾਂ ਤੇ ਕਬਜ਼ੇ ਰੋਕ ਦਿਆਂਗੇ।
ਭੈਣਾਂ ਰਲੇ ਭਰਾਵਾਂ ਸੰਗ।
ਰਲ ਕੇ ਜਿੱਤੀਏ ਹੱਕੀ ਜੰਗ।
ਭੈਣਾਂ ਰਲੇ ਭਰਾਵਾਂ ਸੰਗ।
ਰਲ ਕੇ ਜਿੱਤੀਏ ਹੱਕੀ ਜੰਗ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਔਰਤ ਵੀ ਜੇ ਹਿੱਸਾ ਪਾਵੇ।
ਲੋਕ ਲਹਿਰ ਤੇ ਜੋਬਨ ਆਵੇ।
ਔਰਤ ਵੀ ਜੇ ਹਿੱਸਾ ਪਾਵੇ।
ਲੋਕ ਲਹਿਰ ਤੇ ਜੋਬਨ ਆਵੇ।
ਜੀਣਾ ਹੈ ਤਾਂ ਮਰਨਾ ਸਿੱਖੋ।
ਕਦਮ ਕਦਮ ਤੇ ਲੜਨਾ ਸਿੱਖੋ।
ਜੀਣਾ ਹੈ ਤਾਂ ਮਰਨਾ ਸਿੱਖੋ।
ਕਦਮ ਕਦਮ ਤੇ ਲੜਨਾ।
ਜਿੰਦਾਬਾਦ, ਜਿੰਦਾਬਾਦ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਨੂੰ ਸਾਡੇ
ਬੱਲੇ ਬੱਲੇ ਮਾਰ ਲੱਖਾਂ।
ਇਕੱਠੇ ਹੋ ਕੇ।
ਸਰਕਾਰ ਮੰਨਿਓ ਪਾਰ।
ਓਏ ਮਾੜਾ ਹੁੰਦਾ।
ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਰਲ ਕੇ ਜਿੱਤ ਗਏ ਹੱਕੀ ਜੰਗ।
ਰਲ ਕੇ ਜਿੱਤ ਗਏ ਹੱਕੀ ਜੰਗ।
ਉਹਨਾਂ ਦੇ ਨਾਲ।